ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਚੈਨਲ ਦੇ ਉੱਤੇ। ਉਮੀਦ ਕਰਦੀ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਵਾਲੇ ਜਿਹੜੇ ਸੂਟ ਨੇ ਇਹ ਮੈਂ ਪਸ਼ਮੀਨਾ ਦੇ ਵਿੱਚ ਲੈ ਕੇ ਆਈ ਹਾਂ। ਸ਼ਿਮਰ ਪਸ਼ਮੀਨਾ ਦੇ ਵਿੱਚ ਵੀ ਸੂਟ ਰਹਿਣਗੇ, B L M brand ਰਹੂਗਾ। ਸਾਰੇ ਸੂਟ ਆ ਜਿਹੜੇ ਤੁਹਾਨੂੰ ਬਹੁਤ ਹੀ ਵਧੀਆ ਪ੍ਰਿੰਟ ਮਿਲਣਗੇ ਤੇ ਬਹੁਤ ਹੀ ਵਧੀਆ ਕੁਆਲਿਟੀ ਮਿਲੂਗੀ। ਜੇਕਰ ਕੋਈ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ, ਤੁਸੀਂ ਉਹਦੇ ਉੱਪਰ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ। ਅੱਜ ਵਾਲੇ ਜਿਹੜੇ ਸੂਟ ਨੇ ਇਹਨਾਂ ਦੇ ਨਾਲ ਸ਼ਿਪਿੰਗ ਆ ਜਿਹੜੀ ਲੱਗੇਗੀ। ਹਾਂਜੀ, ਜੇ ਕਿਸੇ ਨੇ ਕੋਈ ਸੂਟ ਰੈਡੀ ਕਰਵਾ ਕੇ ਲੈਣਾ, ਤੁਸੀਂ ਸੂਟ ਰੈਡੀ ਵੀ ਕਰਵਾ ਸਕਦੇ ਹੋ। ਸੂਟ ਸਟਿਚ ਕਰਵਾ ਕੇ ਲੈਣਾ, ਤੁਸੀਂ ਸਟਿਚ ਵੀ ਕਰਵਾ ਕੇ ਲੈ ਸਕਦੇ ਹੋ। ਚਲੋ ਆਪਾਂ ਦਿਖਾਉਂਦੇ ਹਾਂ ਫਿਰ ਤੁਹਾਨੂੰ ਸੂਟ। ਸੂਟ ਬਹੁਤ ਹੀ ਸੋਹਣੇ ਰਹਿਣ ਵਾਲੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਇਸ ਚੈਨਲ ਦੇ ਉੱਪਰ ਆਪਾਂ ਲੈ ਕੇ ਆਉਂਦੇ ਹਾਂ ਸੂਟ। ਸੂਟ ਤੁਹਾਨੂੰ ਬਿਲਕੁਲ ਫਾਈਨ ਫਾਈਨ ਕੁਆਲਿਟੀ ਦੇ ਵਿੱਚ ਮਿਲਣਗੇ। ਇਹ ਰਿਹਾ ਪਹਿਲਾ ਸੂਟ, ਮੈਚਿੰਗ ਸੂਟ ਆਣਗੇ, B L M brand ਰਹੂਗਾ ਸਾਰੇ ਸੂਟਾਂ ਦਾ। ਆ ਦੇਖੋ, ਇਹ ਬਾਟਮ ਦਾ ਕੱਪੜਾ ਆ ਗਿਆ, ਯੂਨੀਕ ਜੀ ਪ੍ਰਿੰਟ ਬਣੀ ਹੋਈ ਹੈ ਇਹਦੀ। ਇਹ B L M brand ਦਾ ਸੂਟ ਆ। ਆ ਦੇਖ ਲਓ, ਕੰਨੀ ਤੋਂ ਪਤਾ ਚੱਲਦਾ B L M art of dressing, ਮੋਹਰ ਲੱਗੀ ਹੋਈ ਹੈ। ਇਸ ਤਰ੍ਹਾਂ ਦਾ ਸੂਟ ਰਹੂਗਾ। ਇਹ ਬਾਟਮ ਦਾ ਕੱਪੜਾ ਆ ਗਿਆ, ਇਹ ਸ਼ਰਟ ਦਾ ਕੱਪੜਾ ਆ ਗਿਆ। ਠੀਕ ਹੈ ਜੀ, ਚੰਗੀ ਤਰ੍ਹਾਂ ਸੂਟ ਤੁਸੀਂ ਦੇਖ ਲਓ ਤੇ ਸਕਰੀਨਸ਼ਾਟ ਲੈ ਲਓ। ਰੇਟ ਮੈਂ ਨਾਲ ਦੀ ਨਾਲ ਮੈਂਸ਼ਨ ਕਰ ਦੂੰ, ਤੁਸੀਂ ਚੈੱਕ ਕਰ ਲਿਓ। ਅੱਠ ਸੌ ਰੁਪਏ ਦਾ ਤੁਹਾਨੂੰ ਸੂਟ ਪਏਗਾ। ਇਹਨੂੰ ਤੁਸੀਂ ਜਿਵੇਂ ਮਰਜ਼ੀ ਸਟਿਚ ਕਰ ਸਕਦੇ ਹੋ। ਇਹ ਬਾਟਮ ਦਾ ਕੱਪੜਾ, ਇਹ ਸ਼ਰਟ ਦਾ ਕੱਪੜਾ। ਤੁਸੀਂ ਇਹਨੂੰ ਰਿਵਰਸੀਬਲ ਵੀ ਕਰ ਸਕਦੇ ਹੋ। ਤੁਸੀਂ ਬਾਟਮ ਵਾਲੇ ਕੱਪੜੇ ਦੀ ਸ਼ਰਟ ਵੀ ਬਣਾ ਸਕਦੇ ਹੋ ਤੇ ਸ਼ਰਟ ਵਾਲੇ ਦੀ ਬਾਟਮ ਵੀ ਬਣਾ ਸਕਦੇ ਹੋ। ਇਹ ਤੁਹਾਡੀ ਇੱਛਾ, ਜਿਸ ਤਰ੍ਹਾਂ ਮਰਜ਼ੀ ਤੁਸੀਂ ਸੂਟ ਨੂੰ ਸਟਿਚ ਕਰ ਸਕਦੇ ਹੋ। ਠੀਕ ਹੈ ਜੀ, ਇਸ ਤਰ੍ਹਾਂ ਦਾ ਪੂਰਾ ਸੂਟ ਲੱਗੂਗਾ, ਮੈਚਿੰਗ ਇਸ ਤਰ੍ਹਾਂ ਦੀ ਇਹਦੀ। ਪਾਈਪਿੰਗ ਪਾਈਪਿੰਗ ਲਗਾ ਕੇ, ਬਟਨ ਲਗਾ ਕੇ ਤੁਸੀਂ ਜਿਵੇਂ ਮਰਜ਼ੀ ਸੂਟ ਨੂੰ ਸਟਿਚ ਕਰ ਸਕਦੇ ਹੋ। ਸੈਕਿੰਡ ਇਹਦੇ ਵਿੱਚ ਇਹ ਵਾਲਾ ਕਲਰ ਆ ਗਿਆ। ਕੱਪੜਾ ਬਹੁਤ ਹੀ ਫਾਈਨ ਹੈ, ਚੈੱਕ ਕਰ ਲਓ ਤੁਸੀਂ। ਕੋਈ ਬੁਰ ਨਹੀਂ ਆਉਂਦਾ ਹੈਗਾ ਇਸ ਕੱਪੜੇ ਦੇ ਉੱਪਰ, ਫੁੱਲ ਗਾਰੰਟੀ ਹੈ। ਇਹ ਆਫ ਵਾਈਟ ਕਲਰ ਦੇ ਉੱਪਰ ਸੂਟ ਹੈਗਾ ਤੇ ਬਲੈਕ ਇਹਦੇ ਵਿੱਚ ਪ੍ਰਿੰਟ ਰਹੂਗੀ। ਬਾਟਮ ਦਾ ਕੱਪੜਾ ਆ ਗਿਆ ਤੇ ਇਹ ਸ਼ਰਟ ਦਾ ਕੱਪੜਾ ਆ ਗਿਆ। ਇਸ ਤਰ੍ਹਾਂ ਦੀ ਮੈਚਿੰਗ ਹੈ ਇਹ ਵਾਲੇ ਸੂਟ ਦੀ। ਠੀਕ ਹੈ ਜੀ, ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਸਟਿਚ ਕਰ ਸਕਦੇ ਹੋ, ਜਿੰਨੇ ਮਰਜ਼ੀ ਸੂਟ ਤੁਸੀਂ ਲੈ ਸਕਦੇ ਹੋ। ਪੂਰਾ ਸੂਟ ਹੈ, ਇਸ ਤਰ੍ਹਾਂ ਦਾ ਲੱਗੂਗਾ, ਚੈੱਕ ਕਰ ਲਓ ਤੁਸੀਂ। ਠੀਕ ਹੈ ਜੀ, ਬਹੁਤ ਹੀ ਸੋਹਣੇ ਸੂਟ ਲੱਗਦੇ ਨੇ, ਫਾਈਨ ਕੁਆਲਿਟੀ ਹੈ ਸੂਟਾਂ ਦੀ ਸਾਰਿਆਂ ਦੀ, ਫੁੱਲ ਗਾਰੰਟੀ ਹੈ।
ਹੁਣ ਮੈਂ ਤੁਹਾਨੂੰ ਸ਼ਿਮਰ ਦੇ ਵਿੱਚ ਦਿਖਾਉਣ ਲੱਗੀ ਹਾਂ ਸੂਟ। ਇਹ ਵੀ B L M ਦੇ ਵਿੱਚ ਰਹਿਣਗੇ, ਇਹ ਵੀ ਮੈਚਿੰਗ ਸੂਟ ਰਹਿਣਗੇ। ਆਹ ਦੇਖੋ, ਇਹ ਬਾਟਮ ਦਾ ਕੱਪੜਾ ਆ ਗਿਆ। ਬਾਟਮ ਇਸ ਤਰ੍ਹਾਂ ਸ਼ੈਡੋ ਪ੍ਰਿੰਟ ਦੇ ਵਿੱਚ ਬਣੀ ਹੋਈ ਹੈ। ਜਿਸ ਤਰ੍ਹਾਂ ਦੀ ਪ੍ਰਿੰਟ ਸ਼ਰਟ ਦੇ ਵਿੱਚ ਆ, ਉਸੇ ਤਰ੍ਹਾਂ ਦੀ ਹੀ ਪ੍ਰਿੰਟ ਬਾਟਮ ਦੇ ਵਿੱਚ ਆਊਗੀ। ਆਹ ਦੇਖੋ, ਕਲਰ ਬਹੁਤ ਹੀ ਸੋਹਣਾ ਆ, ਸਟੈਂਪ ਲੱਗੀ ਹੋਈ ਹੈ, ਚੈੱਕ ਕਰ ਲਓ। ਬਹੁਤ ਹੀ ਸ਼ਾਨਦਾਰ ਕਲਰ, ਸ਼ਾਨਦਾਰ ਪ੍ਰਿੰਟ, ਗਰੰਟੀ ਦੇ ਨਾਲ ਸੂਟ ਮਿਲਣਗੇ ਤੁਹਾਨੂੰ। ਸ਼ਿਮਰ ਪ੍ਰਿੰਟ, ਸ਼ਿਮਰ ਪਸ਼ਮੀਨਾ ਦੇ ਵਿੱਚ ਸੂਟ ਆਣਗੇ। ਇਹਦੇ ਵਿੱਚ ਹਲਕੀ ਜਿਹੀ ਚਮਕ ਹੁੰਦੀ ਹੈ। ਲਾਈਨਿੰਗ ਦੀ ਇਹਦੇ ਨੀਚੇ ਕੋਈ ਲੋੜ ਨਹੀਂ ਹੁੰਦੀ, ਜਿਵੇਂ ਮਰਜ਼ੀ ਤੁਸੀਂ ਸੂਟ ਨੂੰ ਸਟਿਚ ਕਰਕੇ ਪਾ ਸਕਦੇ ਹੋ। ਨੌ ਸੌ ਰੁਪਏ ਦਾ ਸੂਟ ਪਏਗਾ। ਬਾਜ਼ਾਰ ਦੇ ਵਿੱਚ ਇਹ ਸੂਟ ਤੁਹਾਨੂੰ ਹਜ਼ਾਰ ਬਾਰਾਂ ਸੌ ਰੁਪਏ ਦਾ ਮਿਲੇਗਾ ਤੇ ਆਪਾਂ ਤੁਹਾਨੂੰ ਨੌ ਸੌ ਰੁਪਏ ਦੇ ਵਿੱਚ ਸੂਟ ਦੇ ਦੇਣਾ। ਅੱਜ ਵਾਲੇ ਸੂਟਾਂ ਨਾਲ ਸ਼ਿਪਿੰਗ ਵੱਖਰੀ ਲੱਗੇਗੀ। ਕੱਪੜਾ ਦੇਖ ਲਓ ਤੁਸੀਂ, ਬਹੁਤ ਹੀ ਸੌਫਟ ਕੱਪੜਾ। ਪ੍ਰਿੰਟ ਚੈੱਕ ਕਰ ਲਓ, ਪ੍ਰਿੰਟ ਬਹੁਤ ਹੀ ਸ਼ਾਨਦਾਰ ਤੇ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਹ ਸੋਹਣਾ ਕਲਰ ਹੈ। ਪੂਰਾ ਸੂਟ ਆ ਜਿਹੜਾ ਇਸ ਤਰ੍ਹਾਂ ਦਾ ਲੱਗੂਗਾ, ਚੈੱਕ ਕਰ ਲਓ ਤੁਸੀਂ। ਜੇਕਰ ਕਿਸੇ ਭੈਣ ਨੇ ਕੋਈ ਸੂਟ ਬਾਏ ਕਰਨਾ ਹੈ ਤਾਂ ਛਿਹੱਤਰ ਦੋ ਸੌ ਅਠਾਹਠ ਜ਼ੀਰੋ ਚੁਤਾਲੀ ਤਰੇਹਠ ਇਸ ਨੰਬਰ ਦੇ ਉੱਪਰ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਇਸ ਤਰ੍ਹਾਂ ਦੀ ਪ੍ਰਿੰਟ ਲੱਗੂਗੀ ਇਹ। ਸੈਕਿੰਡ ਕਲਰ ਇਹਦੇ ਵਿੱਚ ਇਹ ਆ ਗਿਆ, ਇਹ ਪਿਸਤਾ ਕਲਰ ਹੈ। ਸ਼ਿਮਰ ਦੇ ਵਿੱਚ ਹੀ ਸੂਟ ਰਹੂਗਾ ਇਹ। ਸ਼ੈਡੋ ਪ੍ਰਿੰਟ ਦੇ ਵਿੱਚ ਬਾਟਮ ਤੇ ਪ੍ਰਿੰਟਡ ਸ਼ਰਟ ਰਹੂਗੀ ਸ਼ਿਮਰ ਦੇ ਵਿੱਚ। ਬਾਟਮ ਪਲੇਨ ਹੈ ਇਹਨਾਂ ਦੇ ਨਾਲ, ਉਹਦੇ ਵਿੱਚ ਸ਼ਿਮਰ ਨਹੀਂ ਹੈਗੀ ਤੇ ਸ਼ਰਟ ਦੇ ਵਿੱਚ ਸ਼ਿਮਰ ਆਊਗੀ। ਇਸ ਤਰ੍ਹਾਂ ਦਾ ਸੂਟ ਹੈ ਇਹ। ਆ ਬਾਟਮ ਦਾ ਕੱਪੜਾ ਆ ਗਿਆ, ਚੈੱਕ ਕਰ ਲਓ ਤੁਸੀਂ। ਨੌ ਸੌ ਰੁਪਏ ਦਾ ਤੁਹਾਨੂੰ ਸੂਟ ਪਏਗਾ। ਪਿਸਤਾ ਕਲਰ ਹੈ, ਕੱਪੜਾ ਦੇਖ ਲਓ, ਕੰਨੀ ਚੈੱਕ ਕਰ ਲਓ। ਇਹ ਸ਼ਰਟ ਦਾ ਕੱਪੜਾ ਆ ਗਿਆ। ਪ੍ਰਿੰਟ ਇਹਨਾਂ ਦੇ ਸੂਟਾਂ ਦੇ ਸਾਰਿਆਂ ਦੇ ਸੇਮ ਰਹੂਗੀ। ਇਹਦੇ ਵਿੱਚ ਮੈਂ ਤੁਹਾਨੂੰ ਤਿੰਨ ਕਲਰ ਦਿਖਾਉਂਗੀ। ਕਲਰ ਸਾਰੇ ਬਹੁਤ ਸੋਹਣੇ ਆ। ਕੋਈ ਵੀ ਕਲਰ ਤੁਸੀਂ ਬਾਏ ਕਰ ਸਕਦੇ ਹੋ, ਕੋਈ ਵੀ ਸੂਟ ਤੁਸੀਂ ਬਾਏ ਕਰ ਸਕਦੇ ਹੋ। ਜਿੰਨੇ ਮਰਜ਼ੀ ਸੂਟਾਂ ਦੇ ਤੁਸੀਂ ਆਰਡਰ ਕਰ ਸਕਦੇ ਹੋ। ਇੱਕ ਨਾ ਭੈਣਾਂ ਨੂੰ ਮੇਰੀ ਬੇਨਤੀ ਹੈ ਕਿ ਜਦੋਂ ਮੈਂ ਤੁਹਾਡੇ ਤੋਂ ਐਡਰੈਸ ਮੰਗਦੀ ਹਾਂ ਤਾਂ ਤੁਸੀਂ ਪੂਰਾ ਐਡਰੈਸ ਸੈਂਡ ਕਰਿਆ ਕਰੋ। ਪਿੰਨ ਕੋਡ ਬਹੁਤ ਹੀ ਜ਼ਰੂਰੀ ਹੁੰਦਾ ਗਾ ਤੇ ਨਾਲ ਦੋ ਮੋਬਾਈਲ ਨੰਬਰ ਵੀ ਜ਼ਰੂਰ ਲਿਖ ਕੇ ਭੇਜਿਆ ਕਰੋ, ਕਿਉਂਕਿ ਉਹਦੇ ਨਾਲ ਫਿਰ ਆਸਾਨੀ ਰਹਿੰਦੀ ਹੈ, ਪਾਰਸਲ ਸਹੀ ਟਾਈਮ ਤੇ ਤੇ ਸਹੀ ਜਗ੍ਹਾ ਤੇ ਪਹੁੰਚ ਜਾਂਦਾ ਹੈ।
ਇਹ ਵਾਲਾ ਆ ਗਿਆ ਥਰਡ ਕਲਰ ਇਹਦੇ ਵਿੱਚ ਗ੍ਰੇ ਕਲਰ, ਗ੍ਰੇ ਕਲਰ ਦਾ ਸੂਟ ਰਹੂਗਾ ਇਹ। ਬਾਟਮ ਆ ਗਈ ਇਹ ਸ਼ੈਡੋ ਪ੍ਰਿੰਟ ਦੇ ਵਿੱਚ ਤੇ ਇਹ ਵਾਲੀ ਇਹਦੀ ਸ਼ਰਟ ਆ ਗਈ। ਪ੍ਰਿੰਟ ਇਹਨਾਂ ਦੀ ਸੂਟਾਂ ਦੀ ਸਾਰਿਆਂ ਦੀ ਸੇਮ ਰਹੂ, ਤਿੰਨਾਂ ਸੂਟਾਂ ਦੀ ਕਲਰ ਅਲੱਗ-ਅਲੱਗ ਨੇ। ਚੈੱਕ ਕਰ ਲਓ, ਕੋਈ ਵੀ ਕਲਰ ਤੁਸੀਂ ਲੈ ਸਕਦੇ ਹੋ, ਕੋਈ ਵੀ ਸੂਟ ਲੈ ਸਕਦੇ ਹੋ। ਪੂਰਾ ਸੂਟ ਹੈ ਜਿਹੜਾ ਇਸ ਤਰ੍ਹਾਂ ਦਾ ਲੱਗੂਗਾ। ਇਹ ਗ੍ਰੇ ਕਲਰ ਹੈ, ਇਹਦੇ ਵਿੱਚ ਹਲਕਾ ਜਿਹਾ ਗ੍ਰੇ ਕਲਰ ਹੈ ਸ਼ਰਟ ਦੇ ਵਿੱਚ ਤੇ ਬਾਟਮ ਗ੍ਰੇ ਕਲਰ ਦੀ ਆਊਗੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਦੱਸਿਆ ਕਰੋ ਕਿ ਅਗਲੀ ਕਲੈਕਸ਼ਨ ਤੁਹਾਨੂੰ ਕਿਸ ਤਰ੍ਹਾਂ ਦੀ ਚਾਹੀਦੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਧੰਨਵਾਦ ਜੀ।